ਜਿੰਨੇ ਡਰੱਗ ਪੈਡਲਰ ਨੇ, ਜਿੰਨੇ ਡਰੱਗ ਸਮਗਲਰ ਨੇ, ਜਾਂ ਤਾਂ ਇਹ ਧੰਦਾ ਛੱਡ ਦੋ ਤੇ ਜਾਂ ਪੰਜਾਬ ਛੱਡ ਜਾਓ, ਤੇ ਨਹੀਂ ਤੇ ਫਿਰ ਤੁਸੀਂ ਆਪਣੇ ਅੰਜਾਮ ਦੇ ਆਪ ਜ਼ਿੰਮੇਵਾਰ ਹੋਵੋਗੇ। ਅੱਜ ਫਿਰ ਇਹੀ ਗੱਲ ਰਿਪੀਟ ਕਰਦੇ ਹਾਂ, ਜਦੋਂ ਤੱਕ ਕੱਲੇ ਕੱਲੇ ਡਰੱਗ ਸਮਗਲਰ ਨੂੰ, ਪੈਡਲਰ ਨੂੰ, ਤਸਕਰ ਨੂੰ ਖਤਮ ਨਹੀਂ ਕਰ ਦਿੱਤਾ ਜਾਂਦਾ, ਜਾਂ ਤਾਂ ਉਹ ਧੰਦਾ ਛੱਡ ਦੇ ਜਾਂ ਪੰਜਾਬ ਛੱਡ ਦੇ, ਤੇ ਨਹੀਂ ਕਾਰਵਾਈਆਂ ਇਹੋ ਜਿਹੀਆਂ ਹੋਣਗੀਆਂ ਕਿ ਮੁੜ ਕੇ ਮੁੜ ਕੇ ਉਹ ਪਛਤਾਉਣਗੇ ਕਿ ਜੇ ਪਹਿਲਾਂ ਸਰਕਾਰ ਦੀ ਗੱਲ ਮੰਨੀ ਹੁੰਦੀ ਤਾਂ ਚੰਗੇ ਰਹਿੰਦੇ।
ਡੈਡਲਾਈਨ ਕੋਈ ਰੱਖੀ ਗਈ ਹੈ ਇਸ ਚੀਜ਼ ਨੂੰ ਲੈ ਕੇ ਕਿ ਇੰਨੇ ਟਾਈਮ ਦੇ ਵਿੱਚ ਅੰਜਾਮ ਦਿੱਤਾ ਜਾਵੇ?
ਡੈਡਲਾਈਨ ਦੇਖੋ ਇਸ ਤਰ੍ਹਾਂ ਨਹੀਂ, ਦੇਖੋ ਇਸ ਤਰ੍ਹਾਂ ਹੈ ਕਿ ਅਸੀਂ ਉਹ ਪਿਛਲੇ ਸਰਕਾਰਾਂ ਵਾਂਗੂ ਹਵਾਈ ਕਾਰਵਾਈਆਂ, ਹਵਾਈ ਗੱਲਾਂ ਨਹੀਂ ਕਰਦੇ। ਇਹ ਰੋਜ਼, ਹਰ ਮਹੀਨੇ, ਹਰ ਹਫ਼ਤੇ, ਹਰ ਦਿਨ, ਹਰ ਦਿਨ ਦੇ ਚੌਵੀ ਘੰਟੇ, ਹਰ ਚੌਵੀ ਘੰਟਿਆਂ ਦੇ ਹਰ ਘੰਟੇ ਦੇ ਸੱਠ ਮਿੰਟ ਇਹਦੇ ਉੱਪਰ ਕਾਰਵਾਈ ਹੈ ਜਿਹੜੀ ਉਹ ਚੱਲੂਗੀ। ਜਿੰਨੇ।
ਨਾ ਅੱਜ ਬੰਦ ਹੋਵੇ, ਨਾ ਕੱਲ ਬੰਦ ਹੋਵੇ, ਨਾ ਅੱਜ ਬੰਦ ਹੋਵੇ, ਨਾ ਕੱਲ ਬੰਦ ਹੋਵੇ। ਤੁਸੀਂ ਡਰੱਗਸ ਤਾਂ ਛੱਡੋ, ਮੈਂ ਕਹਿੰਦਾ ਦੋ ਸਾਲ ਦਿੱਤੇ ਤੁਹਾਨੂੰ, ਤਿੰਨ ਸਾਲ ਦਿੱਤੇ, ਤੁਸੀਂ ਉਹਨਾਂ ਚੀਜ਼ਾਂ ਤਾਂ ਬੰਦ ਕਰਨ ਦੀ ਗੱਲ ਕਰਦੇ ਹੋ, ਉਹ ਗੱਲ ਛੱਡ ਹੀ ਦਿਓ। ਤੁਸੀਂ ਆ ਦੁਕਾਨਾਂ ਤੋਂ ਮਿਲਨੇ ਮੰਡਲ ਬੰਦ ਕਰਕੇ ਵਿਖਾਓ। ਆਹ ਤਾਂ ਬੀੜੀ ਆ, ਬਹੁਤ ਛੋਟਾ ਨਸ਼ਾ ਮੰਨਦੇ ਨਾ ਤੁਸੀਂ ਇਹਨੂੰ, ਹੈ ਤਾਂ ਨਸ਼ਾ ਹੀ, ਇਹਨੂੰ ਬੰਦ ਕਰਕੇ ਵਿਖਾਓ। ਆਹ ਜਰਦਿਆਂ ਨੂੰ ਬੰਦ ਕਰਕੇ ਵਿਖਾਓ ਜਿਹੜੇ ਤਿੰਨ ਚਾਰ ਪ੍ਰਕਾਰ ਦੇ ਆਉਂਦੇ ਆ। ਆਹ ਰਾਜ ਸ਼੍ਰੀ ਸ਼ੁਰੀ ਆ ਜਿਹੜੀ ਵੀ ਆ, ਜਿਹੜੇ ਮਤਲਬ ਜੋ ਵੀ ਆ ਚੱਬ ਚੁੱਬਦੇ ਰਹਿੰਦੇ, ਇਹਨੂੰ ਬੰਦ ਕਰਕੇ ਵਿਖਾਓ। ਆਹ ਬਿਮਲ ਜਿਹਦੀ ਮਸ਼ਹੂਰੀ ਦਿੰਦੇ ਆ ਐਕਟਰ, ਇਹਨੂੰ ਬੰਦ ਕਰਕੇ ਵਿਖਾਓ। ਜਿਹੜਾ ਕਹਿੰਦੇ ਆ ਕੇਸਰ ਦਾ, ਇਹ 'ਚ ਦਾ- ਪਤਾ ਨਹੀਂ ਕੀ ਹੈ ਇਹਦੇ ਚ, ਕੇਸਰ ਆ ਕਿ ਕੀ ਆ, ਕੇਸਰ ਵੀ ਤੁਹਾਨੂੰ ਵਿਖਾ ਦਾਂ ਕਿਹੜਾ ਨਿਕਲਣਾ। ਆਹ ਸਿਗਰਟਾਂ ਬੰਦ ਕਰਕੇ ਵਿਖਾਓ ਜੇ ਤੁਹਾਡੇ ਤੋਂ ਹੋ ਸਕਦੀਆਂ ਤਾਂ। ਤੁਸੀਂ ਕੀ ਬੰਦ ਕਰੋਗੇ? ਆਹ ਜਰਦੇ ਤਾਂ ਤੁਹਾਨੂੰ ਸਾਰੇ ਪ੍ਰਕਾਰ ਦੇ ਵਿਖਾਤੇ ਆ। ਤੇ ਆਹ ਜਿਹੜਾ ਕਹਿੰਦੇ ਆ, ਮੈਂ ਬਾਅਦ ਦੇ ਵਿੱਚ ਗੱਲ ਕਰਦਾ ਤੁਸੀਂ, ਤੇ ਆਹ ਜਿਹੜੀ ਬਿਮਲ ਕਹਿੰਦੇ ਆ ਤੁਸੀਂ, ਇਹ ਆਹ ਚੱਕੋ ਜਿਹਦੇ ਤੇ ਲਿਖਿਆ ਦਾਣੇ ਦਾਣੇ ਪੇ ਕੇਸਰ ਕਾ ਨਾ। ਆਹ ਕੇਸਰ ਵਿਖਾ ਦੇ ਕਿਹੜੇ ਜਿਹੇ ਚੋਂ ਨਿਕਲੀ ਜਾਂਦਾ, ਦਾਣੇ ਦਾਣੇ ਪੇ ਕੇਸਰ ਕਾ ਜੋ ਵੀ। ਹੂੰ ਹੂੰ ਆਹ ਦੱਸੋ, ਹੈ ਤੇ ਇਹ ਵੀ ਨਸ਼ਾ। ਨਾ ਅੱਜ ਬੰਦ ਹੋਵੇ, ਨਾ ਕੱਲ ਬੰਦ ਹੋਵੇ, ਜਿੰਨਾ ਚਿਰ ਸਰਕਾਰ ਇਹਨਾਂ ਬੀੜੀਆਂ ਵਾਲੀ ਕੰਪਨੀ ਤੋਂ, ਜਰਦੇ ਵਾਲੀ ਕੰਪਨੀ ਤੋਂ, ਚਾਹੇ ਉਹ ਬਿਮਲ ਵਰਗੀਆਂ ਹੋ ਗਈਆਂ, ਸ਼੍ਰੀ ਸ਼ੁਰੀ ਵਰਗੀਆਂ ਹੋ ਗਈਆਂ, ਰਾਜ ਸ਼੍ਰੀ ਵਰਗੀਆਂ ਹੋ ਗਈਆਂ, ਜਿੰਨਾ ਚਿਰ ਇਹਨਾਂ ਦੇ ਕੋਲੋਂ ਚਾਹੇ ਤਾਂ ਫੰਡ ਦੇ ਕੇ ਚੱਲਦੀਆਂ, ਚਾਹੇ ਹਰਜਾਨਾ ਦੇ ਕੇ ਚੱਲਦੀਆਂ, ਚਾਹੇ ਟੈਕਸ ਦੇ ਕੇ ਚੱਲਦੀਆਂ, ਜੋ ਵੀ ਬੀੜੀਆਂ ਚੱਲਦੀਆਂ ਓਨਾ ਚਿਰ ਤੁਸੀਂ ਚਿੱਟੇ ਦੀ ਤਾਂ ਛੱਡੋ, ਤੁਸੀਂ ਬੀੜੀਆਂ ਬੰਦ ਨਹੀਂ ਕਰਾ ਸਕਦੇ। ਉਹਨਾਂ ਓਨਾ ਚਿਰ ਨਾ ਹੀ ਇਹ ਬੰਦ ਹੋਵੇ ਤੇ ਨਾ ਹੀ ਸਰਕਾਰ ਕਰਾ ਸਕੇ। ਸ਼ਰਾਬ ਵੀ ਇੱਕ ਨਸ਼ਾ, ਨਾ ਅੱਜ ਬੰਦ ਹੋਵੇ ਨਾ ਕੱਲ੍ਹ ਬੰਦ ਹੋਵੇ। ਜੇਕਰ ਸਰਕਾਰ ਸ਼ਰਾਬ ਦਾ ਸਹਾਰਾ ਲੈ ਕੇ ਸਰਕਾਰ ਚਲਾਉਂਦੀ ਆ ਤਾਂ ਫਿਰ ਇਹ ਵੀ ਚੀਜ਼ ਮੰਨ ਲਓ ਕਿ ਹੈ ਉਹ ਵੀ ਨਸ਼ਾ, ਤਾਂ ਇਹ ਚੀਜ਼ਾਂ ਭੁੱਲ ਜਾਓ ਵੀ ਨਸ਼ੇ ਬੰਦ ਹੋ ਜਾਣਗੇ। ਔਰ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਚੀਮਾ ਸਾਹਿਬ ਦਾ ਮੈਂ ਇੱਕ ਬਿਆਨ ਸੁਣਿਆ, ਉਹ ਕਹਿੰਦੇ ਜੀ ਜਿਹੜੇ ਨਸ਼ੇ ਕਰਦੇ ਆ ਤੁਹਾਡੇ ਨੌਜਵਾਨ, ਉਹਨਾਂ ਨੂੰ ਡਾਕਟਰਾਂ ਨੂੰ ਵਿਖਾ ਲਓ, ਨਹੀਂ ਤਾਂ ਕੋਈ ਵੀ ਦੁਰਘਟਨਾ ਘਟ ਸਕਦੀ ਆ। ਜਿਹੜੀ ਮਾਨ ਸਰਕਾਰ ਆ ਉਹ ਬੜੀ ਇਹਦੇ ਵਿੱਚ ਜਿਹੜਾ ਕਹਿ ਲਓ ਸਟੈਂਡ ਤਗੜਾ ਲੈ ਰਹੀ ਆ, ਤੇ ਜਿਹੜਾ ਇਹਦਾ ਸਟੈਂਡ ਆ ਉਹ ਐਡਾ ਕੁ ਤਗੜਾ ਕਿ ਇਹਦੇ ਵਿੱਚ ਕੁਝ ਵੀ ਹੋ ਸਕਦਾ। ਕਿਉਂਕਿ ਹੁਣ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਕਨਵੀਨਰ ਆ ਅਰਵਿੰਦ ਕੇਜਰੀਵਾਲ ਜੀ, ਉਹ ਬੜੇ ਚਿੰਤਿਤ ਆ, ਪਤਾ ਨਹੀਂ ਕਾਹਦੇ ਨੂੰ ਚਿੰਤਿਤ ਚਿੰਤਿਤ ਹੋਏ ਬੈਠੇ ਆ, ਕਿਹੜੀ ਗੱਲ ਨੂੰ ਲੈ ਕੇ ਹੋਏ ਬੈਠੇ ਆ, ਪਰ ਮੈਨੂੰ ਨਹੀਂ ਲੱਗਦਾ। ਹੁਣ ਮੈਂ ਗੱਲ ਇਹ ਕਹੂੰਗਾ ਕਿ ਨਾ ਅੱਜ ਬੰਦ ਹੋਵੇ ਨਾ ਕੱਲ੍ਹ ਬੰਦ ਹੋਵੇ, ਜਿਹੜੀ ਸਰਕਾਰ ਦੁਕਾਨਾਂ ਤੋਂ ਸਿਗਰਟਾਂ ਬੰਦ ਨਹੀਂ ਕਰਾ ਸਕਦੀ, ਜਿਹੜੀ ਸਰਕਾਰ ਬੀੜੀਆਂ ਤੱਕ ਨਹੀਂ ਬੰਦ ਕਰਾ ਸਕਦੀ, ਜਿਹੜੀ ਸਰਕਾਰ ਆ ਤਲਬਾਂ ਵਗੈਰਾ ਨਹੀਂ ਬੰਦ ਕਰਾ ਸਕਦੀ, ਆ ਜਰਦੇ ਤੱਕ ਨਹੀਂ ਬੰਦ ਕਰਾ ਸਕਦੀ, ਤੁਸੀਂ ਆਪ ਦੱਸ ਦਿਓ ਇਹਦੇ ਵਿੱਚ ਬੰਦ ਕੀ ਕਰਾ ਸਕਦੇ ਆ ਤੁਸੀਂ। ਇਹ ਮੈਂ ਇਹਨਾਂ ਨੂੰ ਕਹੂੰਗਾ ਜਿਹੜੇ ਚੀਮਾ ਸਾਹਿਬ ਆ ਕਿ ਚੀਮਾ ਸਾਹਿਬ ਜੀ, ਹਲੇ ਦਸ ਤੁਸੀਂ ਘਰ ਨਹੀਂ ਢਾਏ, ਪਹਿਲਾਂ ਹੀ ਕਾਨਫਰੰਸਾਂ ਕਰਨ ਲੱਗ ਪਏ ਆ। ਕਾਨਫਰੰਸਾਂ ਤਾਂ ਪੰਜਾਬ ਦੇ ਲੋਕਾਂ ਨੇ ਰੱਖਣੀਆਂ ਸੀ, ਜੇਕਰ ਵਾਕਈ ਤੁਹਾਡਾ ਹੱਲਾ ਬੋਲਿਆ ਹੁੰਦਾ ਸੀ, ਜੇਕਰ ਤੁਸੀਂ ਵਾਕਈ ਜੰਗ ਸ਼ੁਰੂ ਕਰਤੀ ਹੈ ਨਸ਼ਿਆਂ ਦੇ ਖਿਲਾਫ, ਤੇ ਤੁਹਾਡੀ ਜੰਗ ਜਿਵੇਂ ਇੱਕ ਫਿਲਮ ਦਾ ਨਾਂ ਜੰਗ ਸੀ, ਉਸੇ ਤਰ੍ਹਾਂ ਤੁਹਾਡਾ ਆਪਰੇਸ਼ਨ ਵੀ ਜੰਗ ਬਣ ਕੇ ਰਹਿ ਜਾਊਗਾ। ਨਾ ਨਸ਼ਾ ਅੱਜ ਬੰਦ ਹੋਵੇ ਨਾ ਕੱਲ੍ਹ ਬੰਦ ਹੋਵੇ। ਇਹ ਜਿਹੜੇ ਲੋਕ ਆ, ਇਹ ਜਿਹੜੇ ਆਪਣੇ ਉਹ ਕੁਲਦੀਪ ਸਿੰਘ ਧਾਲੀਵਾਲ ਜੀ ਸੀਗੇ, ਉਹ ਕਹਿੰਦੇ ਸੀ ਨਾ ਚੌਵੀ ਪਤਾ ਨੀ ਜਿਹੜੇ ਦਸੰਬਰ ਮਹੀਨੇ 'ਚ ਬੰਦ ਹੋ ਜਾਣਾ ਦੋ ਹਜ਼ਾਰ ਚੌਵੀ ਦੇ ਵਿੱਚ ਨਸ਼ਾ, ਤਾਂ ਉਹ ਅੱਜ ਤੱਕ ਨਹੀਂ ਬੰਦ ਹੋਇਆ, ਸਿਰਫ ਕਹਿਣ ਦੀਆਂ ਗੱਲਾਂ। ਹੁਣ ਇੱਕ ਗੱਲ ਤੇ ਜਵਾਬ ਦੇ ਦੇਵਾਂ ਕਿ ਜਿਹੜੇ ਦਸ ਘਰ ਢਾਹ ਕੇ ਤੁਸੀਂ ਕਾਨਫਰੰਸਾਂ ਕਰ ਰਹੇ ਆ, ਉਹ ਦਸ ਘਰ ਢਾਹ ਕੇ ਤੁਸੀਂ ਦਸ ਲੱਖ ਤੱਕ ਗੱਲ ਪਹੁੰਚਾ ਰਹੇ ਆ, ਇਹ ਸਿਰਫ ਵੀਡੀਓ ਦੇ ਵਿੱਚ ਹੀ ਆ। ਇੱਥੇ ਕਈ ਇਹੋ ਜਿਹੀਆਂ ਢਾਣੀਆਂ ਜਿੱਥੇ ਵਿਕ ਰਹੇ ਆ। ਹਲਕਾ ਜਲਾਲਾਬਾਦ ਦੇ ਵਿੱਚ ਬਹੁਤ ਜ਼ਿਆਦੇ ਚਿੱਟਾ ਜਿਹੜਾ ਵਿਕ ਰਿਹਾ। ਜੇਕਰ ਤੁਸੀਂ ਬੰਦ ਕਰਾਉਣਾ ਹੋਵੇ ਤਾਂ ਜਿਹੜਾ ਫਾਜ਼ਿਲਕਾ ਦੇ ਐਸਐਸਪੀ ਸਾਹਿਬ ਆ ਜਾਂ ਜਿਹੜੇ ਥਾਣੇ ਆ, ਉਹਨਾਂ ਨੂੰ ਕਿਹਾ ਜੇ ਮੇਰੇ ਨਾਲ ਕੰਟੈਕਟ ਕਰ ਲੈਣ, ਮੈਂ ਦੱਸ ਦੂੰਗਾ ਕਿਹੜਾ ਕਿਹੜਾ ਵੇਚਦਾ। ਇਹ ਸਿਰਫ ਕਹਿਣ ਦੀਆਂ ਗੱਲਾਂ। ਨਾਲੇ ਮੈਂ ਇੱਕ ਏਐਸਆਈ ਦੇ ਬਿਆਨ ਸੁਣੇ ਆ, ਉਹ ਆਂਦਾ ਜੀ ਜਿਹੜੇ ਨਸ਼ੇ ਵੇਚਦੇ ਆ, ਤੁਸੀਂ ਦੱਸੋ ਉਹ ਨਸ਼ਾ ਕਿੱਥੇ ਕਿੱਥੇ ਵਿਕਦਾ, ਤੇ ਆਪਾਂ ਜਿਹੜਾ ਇਹ ਕਹਿ ਲਓ ਆਪਾਂ ਭਲਾ ਕਰੀਏ punjab ਦਾ। ਤਾਂ ਮੈਂ ਇਹ ਕਹਿਣਾ ਵੀ ਤੁਹਾਨੂੰ ਤਨਖਾਹ ਕਾਹਦੀ ਮਿਲਦੀ ਆ? ਜੇਕਰ ਲੋਕਾਂ ਨੇ ਨਸ਼ੇ ਬੰਦ ਕਰਾਉਣੇ ਆ, ਜੇਕਰ ਲੋਕਾਂ ਨੇ ਸਾਰਾ ਕੁਝ ਦੱਸਣਾ, ਤਾਂ ਤੁਹਾਨੂੰ ਗੱਡੀਆਂ ਔਰ ਗੱਡੀਆਂ ਦੇ ਪੈਟਰੋਲ ਕਿਉਂ ਮਿਲਦੇ ਆ? ਤੁਹਾਨੂੰ ਜਿਹੜੀ ਕਹਿ ਲਓ ਤਨਖਾਹ ਕਿਉਂ ਮਿਲਦੀ ਆ? ਲੋਕਾਂ ਨੇ ਤੁਹਾਨੂੰ ਆਪਦੇ ਵਾਸਤੇ ਰੱਖਿਆ ਹੋਇਆ, ਲੋਕ ਆਪਦੇ ਕੰਮਾਂ 'ਚ ਬਿਜੀ ਆ। ਤੇ ਜੇਕਰ ਤੁਸੀਂ ਲੋਕਾਂ ਤੋਂ ਕੰਮ ਕਰਾਉਣੇ ਆ ਤਾਂ ਫਿਰ ਭਾਈ ਸਾਹਿਬ ਤੁਹਾਨੂੰ ਕੋਈ ਲੋੜ ਹੀ ਨਹੀਂਗੀ, ਤੁਸੀਂ ਨੌਕਰੀਆਂ ਛੱਡੋ ਤਾਂ ਫਿਰ ਲੋਕ ਆਪਣੇ ਆਪ ਦੇਖ ਲੈਣਗੇ। ਔਰ ਜੇਕਰ ਜਦੋਂ ਇੱਕ ਅੱਧੇ ਵਿਅਕਤੀ ਨੇ ਮੁਹਿੰਮ ਚਲਾਈ ਸੀ ਨਸ਼ਾ ਬੰਦ ਕਰਾਉਣ ਦੀ, ਉਹ ਜਿਹੜਾ ਝੋਟਾ ਸੀ ਕੁਲਵਿੰਦਰ ਝੋਟਾ, ਉਸ ਟਾਈਮ ਤੇ ਤਾਂ ਕਾਰਵਾਈ ਉਹਦੇ ਤੇ ਪਵਾ ਕੇ ਉਹਨੂੰ ਲਾਈਟਾਂ ਲਾ ਕੇ ਜੇਲ੍ਹਾਂ ਦੇ ਵਿੱਚ ਧੱਕਿਆ ਗਿਆ, ਲੋਕਾਂ ਨੇ ਧਰਨੇ ਲਾਏ, ਧਰਨੇ ਲਵਾ ਕੇ ਬਾਹਰ ਕੱਢਿਆ ਗਿਆ, ਤਾਂ ਉੱਥੇ ਕੀ ਹੋ ਸਕਦਾ? ਔਰ ਇੱਥੋਂ ਤੁਸੀਂ ਇਹ ਨਾ ਕਹੋ ਕਿ ਤੁਸੀਂ ਅੱਜ ਬੰਦ ਕਰ ਦੋਗੇ, ਤੁਸੀਂ ਕਹਿੰਦੇ ਜੀ ਐਂ ਕਰ ਦਾਂਗੇ, ਆਏ ਦਿਨ ਅਸੀਂ ਆਹ ਕਰਾਂਗੇ, ਆਏ ਦਿਨ ਅਸੀਂ ਉਹ ਕਰਾਂਗੇ। ਇਹ ਸਿਰਫ ਗੱਲਾਂ ਔਰ ਗੱਲਾਂ ਰਹਿ ਜਾਣੀਆਂ। ਤੁਸੀਂ ਜਿਹੜੇ ਕਹਿ ਲਓ ਆਹ ਕੰਪਨੀਆਂ ਜਿਹੜੀਆਂ, ਮੈਂ ਕਹਿੰਦਾ ਤੁਹਾਨੂੰ ਅੱਜ ਤੱਕ ਚਿੱਟਿਆਂ ਦਾ ਤਾਂ ਪਤਾ ਹੀ ਨਹੀਂ ਲੱਗਿਆ ਵੀ ਚਿੱਟਾ ਕਿੱਥੋਂ ਰਿਹਾ, ਤੁਹਾਨੂੰ ਅੱਜ ਤੱਕ ਨਹੀਂ ਪਤਾ ਲੱਗਿਆ। ਕਮ ਸੇ ਕਮ ਸਿਗਰਟਾਂ ਵਾਲੀ ਫੈਕਟਰੀ ਦਾ ਤਾਂ ਪਤਾ ਹੋਊਗਾ, ਕੰਪਨੀ ਦਾ ਪਤਾ ਹੋਊਗਾ ਕਿੱਥੇ ਲੱਗੀ ਆ, ਬੀੜੀਆਂ ਵਾਲਿਆਂ ਦਾ ਤਾਂ ਪਤਾ ਹੋਊਗਾ ਜਿੱਥੋਂ ਮੰਡਲ ਆਉਂਦੇ ਆ, ਤੁਹਾਨੂੰ ਜਰਦੇ ਵਾਲਿਆਂ ਦਾ ਤਾਂ ਪਤਾ ਹੋਊਗਾ, ਤੁਹਾਨੂੰ ਸ਼ਰਾਬ ਫੈਕਟਰੀਆਂ ਤਾਂ ਲੱਭ ਕੇ ਵੀ ਦਿੱਤੀਆਂ ਸੀ ਲੋਕਾਂ ਨੇ ਵੀ ਇਹਨੂੰ ਬੰਦ ਕਰਾ ਦਿਓ। ਜਦੋਂ ਤੁਸੀਂ ਬੰਦ ਤਾਂ ਇਹ ਨਹੀਂ ਕਰਾ ਸਕੇ, ਤੁਸੀਂ ਹੋਰ ਤਾਂ ਕਰ ਕੀ ਦਿਓਗੇ? ਇਹ ਸਿਰਫ ਤੇ ਸਿਰਫ ਲੋਕਾਂ ਨੂੰ ਇੱਕ ਜਿਹੜਾ ਕਹਿ ਲਓ ਐਵੇਂ ਕਹਿਣ ਦੀਆਂ ਗੱਲਾਂ ਹੀ ਆ, ਨਾ ਅੱਜ ਤੁਸੀਂ ਕਰੋ ਕੁਛ ਨਾ ਕੱਲ ਕਰੋ, ਇੱਥੇ ਕੁਛ ਨਹੀਂ ਰਹਿਣਾ, ਸਿਰਫ ਗੱਲਾਂ। ਇੱਥੇ ਮੰਤਰੀਆਂ ਨਾਲੋਂ ਜ਼ਿਆਦਾ ਲੋਕ ਚਿੰਤਿਤ ਹੋਏ ਪਏ ਆ ਵੀ punjab ਦਾ ਬਣਾ ਬਣੂਗਾ ਕੀ, ਔਰ ਚਿੰਤਿਤ ਹੋਣਾ ਕਿੰਨਾ ਨੇ ਸੀ? ਮੰਤਰੀਆਂ ਨੇ। ਤੁਸੀਂ ਭਰਾਵੋ ਸਿਰਫ ਤਨਖਾਹ ਲੈਣ ਜੋਗਰੇ ਰਹਿ ਗਏ। ਨਾਲੇ ਤੁਸੀਂ ਇਹ ਕਹਿੰਦੇ ਆ, ਤੁਹਾਡੀ ਇੱਕ ਇੰਟਰਵਿਊ ਦੇ ਵਿੱਚ ਜਿਹੜੀ ਪ੍ਰੈਸ ਕਾਨਫਰੰਸ ਰੱਖੀ ਆ ਕਿ ਦੋ ਹਜ਼ਾਰ ਦੋ ਤੋਂ ਲੈ ਕੇ ਸੱਤ ਤੱਕ ਕਾਂਗਰਸ ਰਹੀ, ਫਿਰ ਸੱਤ ਤੋਂ ਲੈ ਕੇ ਸਤਾਰਾਂ ਤੱਕ ਰਹੀ ਆ ਆਪਣੀ ਇਹਦੀ ਅਕਾਲੀ ਦਲ, ਤੇ ਉਸ ਤੋਂ ਬਾਅਦ ਫਿਰ ਸਤਾਰਾਂ ਤੋਂ ਬਾਈ ਤੱਕ ਕਾਂਗਰਸ ਰਹੀ ਆ, ਤੇ ਇਹਨਾਂ ਨੇ ਜਵਾਨੀ ਬਚਾਈ ਨਹੀਂ ਗੀ। ਤਾਂ ਪਰ ਤੁਸੀਂ ਇੱਕ ਗੱਲ ਦਾ ਜਵਾਬ ਦਿਓ, ਜਵਾਨੀ ਇੰਜ ਨਹੀਂ ਬਚਣੀ ਜਿਵੇਂ ਬਚਾਓਗੇ ਤੁਸੀਂ। ਇਹ ਤਾਂ ਸਿਰਫ ਤੇ ਸਿਰਫ ਕਹਿਣ ਦੀਆਂ ਗੱਲਾਂ ਤੁਹਾਡੀਆਂ, ਇਹ ਨਾ ਅੱਜ ਬੰਦ ਹੋਵੇ ਨਾ ਕੱਲ ਬੰਦ ਹੋਵੇ। ਤੇ ਜੇਕਰ ਤੁਹਾਨੂੰ ਲੱਗਦਾ ਕਿ ਬੰਦ ਕਰਾਉਣਾ, ਤਾਂ ਫਿਰ ਅੱਗੇ ਜਿਵੇਂ ਭਗਵੰਤ ਮਾਨ ਜੀ ਨੇ ਮੇਰੇ ਨਾਲ ਜੇਲ੍ਹ 'ਚ ਗੱਲ ਕੀਤੀ ਸੀ, ਹੁਣ ਵੀ ਗੱਲ ਕਰ ਲੈਣ, ਤੇ ਫਿਰ ਅਸੀਂ ਦੱਸਾਂਗੇ ਵੀ ਬੰਦ ਹੋਣਾ ਕਿਵੇਂ ਆ।
ਔਰ ਤੁਸੀਂ ਇਹ ਕਹਿੰਦੇ ਆ ਨਾ ਕਿ ਭਾਈ ਸਾਹਿਬ ਵੀਹ ਸਾਲ ਉਹ ਸਰਕਾਰ ਰਹਿ ਗਈ, ਤੁਹਾਡੇ ਕੋਲ ਦੋ ਹਜ਼ਾਰ ਸਤਾਰਾਂ ਦੇ ਵਿੱਚ ਤੁਹਾਡਾ ਪੂਰਾ ਜ਼ੋਰਦਾਰ ਸੀ ਮਸਲੇ, ਤਾਂ ਤੁਸੀਂ ਪੰਜ ਸਾਲ ਤੁਹਾਡੇ ਕੋਲ ਉਹ ਸੋਚਣ ਨੂੰ ਸੀਗੇ ਸਤਾਰਾਂ ਤੋਂ ਲੈ ਕੇ ਬਾਈ ਤੱਕ, ਤਾਂ ਆਹ ਤੁਹਾਡੇ ਕੋਲ ਤਿੰਨ ਸਾਲ ਇਹ ਹੋ ਗਏ, ਤੁਹਾਨੂੰ ਅੱਜ ਅੱਠ ਸਾਲ ਹੋ ਗਏ, ਤੁਸੀਂ ਸੋਚਿਆ ਕਿ ਅੱਠ ਸਾਲਾਂ ਬਾਅਦ ਤੁਸੀਂ ਕਮੇਟੀਆਂ ਬਣਾ ਰਹੇ ਆ। ਭਰਾਵਾ ਮੈਂ ਫਿਰ ਕਹਿਣਾ, ਚਿੱਟੇ ਦੀ ਤਾਂ ਦੂਰ ਦੀ ਗੱਲ ਆ, ਤੁਸੀਂ ਬੀੜੀਆਂ ਮੰਡਲ ਤੱਕ ਬੰਦ ਨਹੀਂ ਕਰ ਸਕਦੇ, ਤੁਸੀਂ ਸਿਗਰਟਾਂ ਤੱਕ ਨਹੀਂ ਬੰਦ ਕਰ ਸਕਦੇ। ਸ਼ਰਾਬ ਦੇ ਸਹਾਰੇ ਤਾਂ ਸਰਕਾਰ ਚੱਲਦੀ ਆ। ਇੰਨਾ ਹਲੇ ਲੋਕਾਂ ਦਾ ਟੈਕਸ ਨਾਲ ਨਹੀਂ ਢਿੱਡ ਭਰਦਾ ਕਿਸੇ ਦਾ, ਆ ਹੋਰ ਕਈ ਕੰਮ ਉਹਨਾਂ ਟੈਕਸਾਂ ਦੇ ਨਾਲ ਨਹੀਂ ਢਿੱਡ ਭਰਦਾ, ਪੈਟਰੋਲ ਚੋਂ ਕਿੰਨਾ ਟੈਕਸ ਜਾਂਦਾ ਇਹਦੇ ਨਾਲ ਨਹੀਂ ਢਿੱਡ ਭਰਦਾ। ਤਾਂ ਇਹ ਜਦੋਂ ਜਦੋਂ ਤੱਕ ਪ੍ਰਾਈਵੇਟ ਕੰਪਨੀਆਂ ਤੋਂ ਸਰਕਾਰ ਚਾਹੇ ਫੰਡ ਲਵੇ, ਚਾਹੇ ਉਹਨਾਂ ਤੋਂ ਟੈਕਸ ਲਵੇ, ਓਨਾ ਚਿਰ ਨਸ਼ੇ ਬੰਦ ਨਹੀਂ ਹੁੰਦੇ। ਇਹ ਗੱਲ ਜਿੱਥੇ ਲਿਖਣੀ ਆ ਲਿਖ ਲਓ, ਇਹ ਕਹਿਣ ਦੀਆਂ ਗੱਲਾਂ, ਚਿੱਟਾ ਤਾਂ ਦੂਰ ਦੀ ਗੱਲ ਆ ਗਈ ਆ। ਤੁਸੀਂ ਬੀੜੀਆਂ ਜਰਦੇ ਬੰਦ ਕਰਾ ਕੇ ਵਿਖਾ ਦਿਓ, ਅਸੀਂ ਵਾਕਈ ਕਵਾਂਗੇ ਕਿ ਵਾਕਈ ਤੁਸੀਂ ਆ। ਨਸ਼ਾ ਉਹਦੇ ਵਿੱਚ ਆ ਤਾਂ ਨਸ਼ਾ ਬੀੜੀਆਂ ਸਿਗਰਟਾਂ ਦੇ ਵਿੱਚ ਵੀ ਹੈਗਾ, ਇਹ ਚੀਜ਼ ਭੁੱਲੋ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।